ਅੱਜ ਜਿੱਥੇ ਜਲੰਧਰ ਵਿਖੇ ਸਟੇਟ ਲੈਵਲ ਕ੍ਰਾਈਮ ਮੀਟਿੰਗ ਕੀਤੀ ਗਈ ਜਿਸ ਦੇ ਵਿੱਚ ਸਾਰੇ ਸਪੈਸ਼ਲ ਵਿੰਗਸ ਦੇ ਹੈੱਡ ਐਂਟੀ ਗੈਂਗਸਟਰ ਟਾਸ ਫੋਰਸ ਏ ਐਨ ਟੀ ਐਫ ਕਾਉਂਟਰ ਇੰਟੈਲੀਜੈਂਸ ਅਤੇ ਸਾਰੇ ਜ਼ਿਲ੍ਹਿਆਂ ਦੇ ਐਸ ਐਸ ਪੀਜ਼ ਕਮਿਸ਼ਨਰ ਆਫ ਪੁਲਿਸ ਤੇ ਰੇਂਜ ਆਫੀਸਰਸ ਸ਼ਾਮਿਲ ਹੋਏ ਤੇ ਜਿਹੜੀ ਕ੍ਰਾਈਮ ਦੀ ਪ੍ਰਾਇਓਰਟੀ ਸੀਗੀ ਉਹ ਡਿਸਕਸ ਕੀਤੀ ਗਈ ਕ੍ਰਾਈਮ ਰਿਵਿਊ ਕੀਤਾ ਗਿਆ ਤੇ ਸਟਰੀਟ ਕ੍ਰਾਈਮ ਜਿਹੜੇ ਸਨੈਚਿੰਗ ਤੇ ਰੋਬਰੀਜ਼ ਜਿਹੜਾ ਹੈਗਾ ਤੇ ਐਕਸ਼ਨ ਅਗੇਂਸਟ ਡਰੱਗਸ ਐਟ ਦਾ ਪੁਆਇੰਟਸ ਆਫ ਸੇਲ ਐ ਟੌਪ ਪ੍ਰਾਇਰਟੀਜ਼ ਜਿਹੜੀ ਫੀਲਡ ਆਫਸਰਸ ਨੂੰ ਦੱਸਿਆ ਗਈ ਤੇ ਵੇਰੀਅਸ ਮੈਕੈਨਿਜ਼ਮਸ ਆਫ ਮੇਕਿੰਗ ਆਵਰ ਐਕਸ਼ਨ ਇਫੈਕਟਿਵ ਡਰੱਗਸ ਵਗਲਸ ਦੀ ਪ੍ਰੋਪਰਟੀਆਂ ਨੂੰ ਫੋਰਫਿਟ ਕਰਨਾ ਪ੍ਰੀਵੈਂਟਿਵ ਐਕਸ਼ਨ ਲੈਣਾ ਤੇ ਪੰਚਾਇਤ ਇਲੈਕਸ਼ਨ ਦੇ ਮੱਦੇ ਨਜ਼ਰ ਸਿਕਿਉਰਿਟੀ ਅਰੇਂਜਮੈਂਟਸ ਟਾਈਟਨ ਕਰਨੇ ਸੋ ਇੱਕ ਕੰਪਰੀਹੈਂਸਿਵ ਸਿਕਿਉਰਿਟੀ ਰਿਵਿਊ ਤੇ ਸਿਕਿਉਰਿਟੀ ਬਰੀਫਿੰਗ ਸਟੇਟ ਲੈਵਲ ਕ੍ਰਾਈਮ ਮੀਟਿੰਗ ਦੇ ਵਿੱਚ ਕੀਤੀ ਅੱਜ ਇੱਥੇ ਜਲੰਧਰ ਵਿਖੇ ਸਟੇਟ ਲੈਵਲ ਕ੍ਰਾਈਮ ਮੀਟਿੰਗ ਕੀਤੀ ਗਈ ਜਿਸ ਦੇ ਵਿੱਚ ਸਾਰੇ ਸਪੈਸ਼ਲ ਵਿੰਗਸ ਦੇ ਹੈੱਡ ਐਂਟੀ ਗੈਂਗਸਟਰ ਟਾਸਕ ਫੋਰਸ ਏ ਐਨ ਟੀ ਐਫ ਕਾਉਂਟਰ ਇੰਟੈਲੀਜੈਂਸ ਅਤੇ ਸਾਰੇ ਜ਼ਿਲ੍ਹਿਆਂ ਦੇ ਐਸ ਐਸ ਪੀਜ਼ ਕਮਿਸ਼ਨਰ ਆਫ ਪੁਲਿਸ ਤੇ ਰੇਂਜ ਆਫੀਸਰਸ ਸ਼ਾਮਿਲ ਹੋਏ ਤੇ ਜਿਹੜੀ ਕ੍ਰਾਈਮ ਦੀ ਪ੍ਰਾਇਰੀਟੀ ਸੀਗੀ ਉਹ ਡਿਸਕਸ ਕੀਤੀ ਗਈ ਕ੍ਰਾਈਮ ਰਿਵਿਊ ਕੀਤਾ ਗਿਆ ਤੇ ਸਟਰੀਟ ਕ੍ਰਾਈਮ ਜਿਹੜੇ ਸਮੈਚਿੰਗ ਤੇ ਰੋਬਰੀਜ਼ ਜਿਹੜਾ ਹੈਗਾ ਤੇ ਐਕਸ਼ਨ ਅਗੇਂਸਟ ਡਰੱਗਸ ਐਟ ਦਾ ਪੁਆਇੰਟਸ ਆਫ ਸੇਲ ਐਟ ਟੌਪ ਪ੍ਰਾਇਰਟੀਜ਼ ਜਿਹੜੀ ਫੀਲਡ ਆਫਸਰਸ ਨੂੰ ਦੱਸਿਆ ਗਈ ਤੇ ਵੇਰੀਅਸ ਮੈਕੈਨਿਜ਼ਮਸ ਆਫ ਮੇਕਿੰਗ ਆਵਰ ਐਕਸ਼ਨ ਇਫੈਕਟਿਵ ਡਰੱਗਸ ਮਗਲਸ ਦੀ ਪ੍ਰੋਪਰਟੀਆਂ ਨੂੰ ਫੋਰਫਿਟ ਕਰਨਾ ਪ੍ਰੀਵੈਂਟਿਵ ਐਕਸ਼ਨ ਲੈਣਾ ਤੇ ਪੰਚਾਇਤ ਇਲੈਕਸ਼ਨ ਦੇ ਮੱਦੇ ਨਜ਼ਰ ਸਿਕਿਉਰਿਟੀ ਅਰੇਂਜਮੈਂਟਸ ਟਾਈਟਨ ਕਰਨੇ ਸੋ ਇੱਕ ਕੰਪਰੀਹੈਂਸਿਵ ਸਿਕਿਉਰਿਟੀ ਰਿਵਿਊ ਤੇ ਸਿਕਿਉਰਿਟੀ ਬਰੀਫਿੰਗ ਸਟੇਟ ਲੈਵਲ ਕ੍ਰਾਈਮ ਮੀਟਿੰਗ ਦੇ ਵਿੱਚ ਕੀਤੀ